ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ salwar ਦੇ ਉੱਪਰ ਜਿਹੜੀ laining ਹੈ ਵੀ ਉਹ ਕਿਵੇਂ ਅਟੈਚ ਕਰਦੇ ਆ, ਇਹਦੇ ਬਾਰੇ ਦੱਸਾਂਗੇ। ਆਪਾਂ ਪਹਿਲਾਂ ਕੀ ਕਰਾਂਗੇ, ਜਿਹੜੀ ਇਹ laining ਆਪਾਂ ਨੇ ਕਟਿੰਗ ਕੀਤੀ ਹੋਈ ਹੈ ਇਹ ਲੈ ਲਾਂਗੇ। ਪਹਿਲਾਂ ਆਪਾਂ ਆਪਸ 'ਚ ਨਾ ਜਿਹੜੇ ਇਹਦੇ ਆਹ ਦੇਖੋ ਚਾਰ ਨੇਗੇ ਪੱਲੇ ਨੇ, ਕੁੰਦੇ ਨੇਗੇ, ਇਹਨਾਂ ਨੂੰ ਪਹਿਲਾਂ ਆਸਣ ਨੂੰ ਜੋੜ ਲਾਂਗੇ। ਆਸਣਾਂ ਨੂੰ ਇਸ ਤਰ੍ਹਾਂ ਇਹਨੂੰ ਨਾ ਸੀਨ ਲਗਾ ਕੇ ਆਪਾਂ ਆਸਣ ਨੇ ਜਿਹੜੇ ਆਪਸ 'ਚ ਜੋੜ ਲਾਂਗੇ। ਹੁਣ ਆਪਾਂ ਦੂਸਰਾ ਆਸਣ ਹੈ ਜਿਹੜਾ ਇਹ ਵੀ ਜੋੜ ਲਾਂਗੇ। ਇਸ ਤਰ੍ਹਾਂ ਜਿਹੜੇ ਆਪਣੇ ਆਸਣ ਨੇ ਉਹ ਅਟੈਚ ਕਰ ਲਏ ਨੇਗੇ। ਹੁਣ ਆਪਾਂ ਕੀ ਕਰਾਂਗੇ ਨਾ, ਹੁਣ ਇਹਨੂੰ ਉਹਦੇ ਉੱਪਰ ਜਿਹੜੀ ਆਪਣੀ ਆਹ salwar ਹੈਗੀ ਉਹਦੇ ਉੱਪਰ ਰੱਖ ਕੇ ਉਹਦੇ ਨਾਲ ਅਟੈਚ ਕਰਾਂਗੇ। Salwar ਦੇ ਕੱਪੜੇ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਜਿਹੜਾ ਹੈਗਾ ਉਹਨਾਂ ਉਹਦੇ ਆਸਣ ਆਪਸ 'ਚ ਅਟੈਚ ਕਰ ਲਏ ਨੇਗੇ। ਹੁਣ ਆਪਾਂ ਇਹ salwar ਦਾ ਕੱਪੜਾ ਲੈ ਲਿਆ ਗਾ, ਇਹਨੂੰ salwar ਨੂੰ ਜਿਹੜੀ ਸਿੱਧੀ ਸਾਈਡ ਉਹ ਨੀਚੇ ਰੱਖਾਂਗੇ, ਉਲਟੀ ਸਾਈਡ ਉੱਪਰ ਰੱਖਾਂਗੇ। ਹੁਣ ਇੱਕ ਪੀਸ ਆਪਾਂ ਜਿਹੜੇ ਦਾ laining ਦਾ ਲਵਾਂਗੇ। ਇਹਦਾ ਜਿਹੜਾ ਆਪਾਂ ਆਸਣ ਜੋੜਿਆ ਸੀ ਤੇ salwar ਦਾ ਆਸਣ ਤੇ laining ਵਾਲਾ ਆਸਣ ਹੈਗਾ, ਇਹਨੂੰ ਆਪਾਂ ਨੇ ਕੀ ਕਰਨਾ, ਐਵੇਂ ਇਹਦੀ ਸਿੱਧੀ ਸਾਈਡ ਉੱਪਰ ਹੋਊਗੀ ਤੇ ਜਿਹੜੀ ਉਲਟੀ ਸਾਈਡ ਹੈ ਉਹ ਅੰਦਰ ਰੱਖਣੀ ਹੈ, ਜਿਹੜੀ ਆਪਾਂ ਨੇ ਇਹ ਸੀਣ ਲਗਾਈ ਸੀ। ਇਹਨਾਂ ਨੂੰ ਦੋਨਾਂ ਨੂੰ ਆਪਸ 'ਚ ਨਾ ਮਿਲਾ ਕੇ ਐਵੇਂ ਜਿਹੜੀ ਇਹਦੀ ਆਹ ਦੋਨੇ ਆਸਣਾਂ ਦੀ ਜਿਹੜੀ ਆਪਸ 'ਚ ਜਿਹੜੀ ਸੀਣ ਹੈਗੀ ਇਹਨੂੰ ਆਪਸ 'ਚ ਮਿਲਾਉਣਾ ਹੈ ਇਸ ਤਰ੍ਹਾਂ। ਇਹਨੂੰ ਬਰਾਬਰ ਕਰਕੇ ਇੱਥੋਂ ਨੀਚੋਂ ਵੀ ਇਹਦੇ ਜਿਹੜੀ ਆਪਣੇ ਸਿਲਾਈ ਲਾਈ ਹੈ, ਸਿਲਾਈ ਦੇ ਉੱਪਰ ਸਿਲਾਈ ਜਿਹੜੀ ਉਹ ਆਉਣੀ ਚਾਹੀਦੀ ਹੈ।
ਤੁਸੀਂ ਸਿਲਾਈ ਲਾਉਣ ਵੇਲੇ ਚੈੱਕ ਕਰਦੇ ਰਹੋ ਵੀ ਜਿਹੜੀ ਆਪਣੀ ਸਿਲਾਈ ਹੈ ਇੱਕ ਦੂਜੇ ਦੇ ਉੱਪਰ ਹੋਵੇ। ਹੁਣ ਐਵੇਂ ਦੂਸਰੀ ਸਾਈਡ ਇਹਨੂੰ ਕੱਪੜੇ ਨੂੰ ਘੁਮਾਵਾਂਗੇ ਤੇ ਇੱਥੇ ਪੈਰ ਪੈਰ ਦਾ ਜਿਹੜਾ ਉਹ ਮਾਰਜਨ ਛੱਡ ਕੇ ਇੱਕ ਸਿਲਾਈ ਆਪਾਂ ਫੇਰ ਲਾ ਦਾਂਗੇ। ਇਹ ਆਪਣੀ ਸਿਲਾਈ ਲੱਗ ਗਈ। ਇਹਦੇ ਨਾਲ ਕੀ ਹੁੰਦਾ ਨਾ, ਇਸ ਤਰ੍ਹਾਂ ਸਿਲਾਈ ਲਾਉਣ ਨਾਲ ਜਿਹੜੀ ਆਪਣੀ ਸਿਲਾਈ ਹੈ ਅੰਦਰੋਂ ਤੇ ਬਾਹਰੋਂ ਦੋਨੋਂ ਸਾਈਡ ਤੋਂ ਗੁੰਮ ਹੋ ਜਾਂਦੀ ਹੈ ਨਾ, ਫਿਨਿਸ਼ਿੰਗ ਵਧੀਆ ਆਉਂਦੀ ਹੈਗੀ। ਇਹ ਦੇਖੋ, ਜਿਹੜੇ ਧਾਗੇ ਵਗੈਰਾ ਨਹੀਂ ਨਿਕਲਦੇ। ਇਹ ਕਈ ਭੈਣਾਂ ਕੀ ਕਰਦੀਆਂ ਨੇ, ਜਿਹੜੇ ਬਿਗਨਰ ਹੁੰਦੇ ਨੇ, ਹਾਲੇ ਸਿੱਖ ਰਹੇ ਨੇ ਕੰਮ, ਉਹ ਨਾ ਪਹਿਲਾਂ ਲਾਈਨਿੰਗ ਅਟੈਚ ਕਰਕੇ ਇਹਦੇ ਉੱਪਰ ਕੱਪੜੇ ਦੇ salwar ਦੇ ਤੇ ਬਾਅਦ 'ਚ ਆਹ ਸਿਲਾਈ ਲਾਉਂਦੇ ਨੇ। ਫਿਰ ਨਾ ਉਹ ਫਿਨਿਸ਼ਿੰਗ ਵੀ ਨਹੀਂ ਆਉਂਦੀ, ਭੈੜਾ ਵੀ ਲੱਗਦਾ ਤੇ ਉਹ 'ਚੋਂ ਜਿਹੜੇ ਧਾਗੇ ਨੇ ਉਹ ਵੀ ਨਿਕਲਦੇ ਰਹਿੰਦੇ ਨੇ। ਇਸ ਤਰ੍ਹਾਂ ਨਾਲ ਫਿਨਿਸ਼ਿੰਗ ਵੀ ਬਹੁਤ ਵਧੀਆ ਹੁੰਦੀ ਹੈ ਤੇ ਜਿਹੜੀ ਲਾਈਨਿੰਗ ਅਟੈਚ ਕਰਨੀ ਆ ਉਹ ਵੀ ਸੌਖੀ ਹੋ ਜਾਂਦੀ ਹੈ। ਹੁਣ ਆਪਾਂ ਜਿਹੜੀ ਇਹ ਵਾਲੀ ਲਾਈਨਿੰਗ ਹੈ, ਐਂ ਆਪਾਂ ਦੂਸਰਾ ਜਿਹੜਾ ਆਪਣਾ ਪੱਲਾ ਉਹਦਾ ਆਸਣ ਵੀ ਇਸ ਤਰ੍ਹਾਂ ਹੀ ਅਟੈਚ ਕਰ ਲਾਂਗੇ। ਤੇ ਹੁਣ ਜਿਹੜੀ ਲਾਈਨਿੰਗ ਹੈ ਆਪਾਂ ਇੱਧਰੋਂ ਉੱਪਰੋਂ ਸਟਾਰਟ ਕਰਾਂਗੇ ਲਾਉਣੀ। ਇੱਥੋਂ ਮਿਣ ਕੇ ਕੱਪੜਾ ਬਰਾਬਰ ਕਰਕੇ ਨੀਚੋਂ ਵੀ ਇਸ ਤਰ੍ਹਾਂ ਸਿੱਧਾ ਕਰਕੇ ਮਿਣ ਲੈਣਾ ਹੈਗਾ। ਹੁਣ ਜਿਹੜੀ ਆਪਾਂ ਇੱਥੇ ਇੱਕ ਸਿਲਾਈ ਲਾ ਦਾਂਗੇ। ਜਿਹੜਾ ਬਫਾ ਗਾ ਉਹ ਮਸ਼ੀਨ ਦਾ ਵੱਡਾ ਕਰ ਲੈਣਾ ਤੁਸੀਂ ਨੇ ਹੁਣ।
ਹੁਣ ਜਿਹੜਾ ਇੱਧਰ ਜੇਕਰ ਆਪਣਾ ਕੱਪੜਾ ਥੋੜ੍ਹਾ ਬਹੁਤਾ ਵੱਧਦਾ ਘੱਟਦਾ ਹੈ ਨਾ, ਲਾਈਨਿੰਗ ਵਾਲਾ ਕੱਪੜਾ ਥੋੜ੍ਹਾ ਜਿਹਾ ਵੱਧ ਜਾਂਦਾ ਜੇ, ਤਾਂ ਤੁਸੀਂ ਇੱਥੇ ਵਲ ਪਾ ਲੈਣਾ, ਇੱਕ ਬਰਾਬਰ ਆ ਜਾਊਗਾ। ਇਸੇ ਤਰ੍ਹਾਂ ਆਪਾਂ ਇੱਧਰ ਦੂਸਰੀ ਸਾਈਡ ਸਿਲਾਈ ਲਾ ਲਾਂਗੇ। ਦੂਸਰੀ ਸਾਈਡ ਵੀ ਆਪਾਂ ਜਿਹੜੀ ਉੱਪਰਲੀ ਸਿਲਾਈ ਹੈਗੀ ਹੁਣ ਉਹ ਲਗਾ ਲਈਏ। ਹੁਣ ਜਿਹੜਾ ਆਪਣਾ ਇਹ ਜਿੱਧਰ ਆਪਾਂ ਆਪਣਾ ਗੋਡਾ ਅਟੈਚ ਕਰ ਦਿਆਂਗੇ ਨਾ, ਹੁਣ ਇੱਧਰ ਆਪਾਂ ਨੇ ਇਹ ਲਾਈਨਿੰਗ ਨੂੰ ਅਟੈਚ ਕਰਨਾ, ਇਹ ਸਿਲਾਈ ਲਾਉਣੀ ਹੈ। ਪਹਿਲਾਂ ਉੱਪਰ ਵਾਲੀ, ਪਹਿਲਾਂ ਆਸਣ ਅਟੈਚ ਕਰਨੀ ਹੈ, ਫਿਰ ਉੱਪਰ ਵਾਲੀ ਸਿਲਾਈ ਲਾਉਣੀ ਹੈ ਤੇ ਫਿਰ ਇਹ ਵਾਲੀ ਸਿਲਾਈ ਲਾਉਣੀ ਹੈ। ਇਹ ਵੀ ਆਪਣੀ ਸਿਲਾਈ ਹੈ ਜਿਹੜੀ ਲੱਗ ਗਈ ਹੈ। ਦੂਸਰੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਹੀ ਲਾ ਲਾਂਗੇ ਸਿਲਾਈ। ਹੁਣ ਆਪਾਂ ਇਹ ਜਿਹੜੀ salwar ਦੇ ਦੋਨੇ ਪੱਲਿਆਂ ਦੇ ਉੱਪਰ ਜਿਹੜੀ ਲਾਈਨਿੰਗ ਹੈ ਉਹ ਅਟੈਚ ਕਰ ਲਈ ਹੈ। ਇਸੇ ਤਰ੍ਹਾਂ ਆਪਾਂ ਜਿਹੜੇ ਦੂਸਰੇ ਦੋ ਪੱਲੇ ਨੇ ਉਹਦੇ ਉੱਪਰ ਵੀ ਲਾਈਨਿੰਗ ਅਟੈਚ ਕਰ ਲਾਂਗੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਗੋਡਿਆਂ ਦੇ ਉੱਪਰ ਲਾਈਨਿੰਗ ਅਟੈਚ ਕਰਨੀ। ਇਸ ਤਰ੍ਹਾਂ ਜਿਹੜਾ ਰੱਖਣਾ ਗਾ, ਜਿਹੜੀ ਉਲਟੀ ਸਾਈਡ ਹੈ ਉੱਪਰ ਰੱਖਣੀ ਹੈ, ਜਿਹੜੀ ਆਪਣੀ ਲਾਈਨਿੰਗ ਹੈ ਉਲਟੀ ਸਾਈਡ ਹੀ ਅਟੈਚ ਹੋਊਗੀ।
ਇਸ ਤਰ੍ਹਾਂ ਇਹਨੂੰ ਆਪਸ 'ਚ ਮਿਲਾਵਾਂਗੇ ਪਹਿਲਾਂ। ਹੁਣ ਜਿਹੜੀ ਸਾਈਡ ਵਾਲੀ ਸਿਲਾਈ ਹੈ, ਇਹ ਲਾਵਾਂਗੇ ਆਪਾਂ। ਇਹ ਲਾਈਨਿੰਗ ਦਾ ਕੱਪੜਾ ਥੋੜ੍ਹਾ ਘੱਟ ਸੀ, ਇਸ ਲਈ ਮੈਨੂੰ ਇਹਦੇ ਵਿੱਚ ਜੋੜ ਪਾਉਣਾ ਪੈ ਗਿਆ। ਹੁਣ ਇੱਧਰ ਦੂਸਰੀ ਸਾਈਡ ਵੀ ਇਸੇ ਤਰ੍ਹਾਂ ਸਿਲਾਈ ਲਾ ਲਾਂਗੇ ਆਪਾਂ। ਹੁਣ ਆਪਾਂ ਨੇ ਇਸ ਤਰ੍ਹਾਂ ਲਾਈਨਿੰਗ ਅਟੈਚ ਕਰ ਲਈ ਹੈ। ਜਿਹੜਾ ਐਕਸਟਰਾ ਕੱਪੜਾ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਆ ਜਿਹੜੀ ਉੱਪਰ ਗੋਡੇ ਦੇ ਉੱਪਰ ਮੈਂ ਕਾਟ ਪਾਈ ਹੈ, ਇਹ ਮੈਂ ਤੁਹਾਨੂੰ ਕਟਿੰਗ ਵੇਲੇ ਦੱਸੀ ਹੈ ਵੀਡੀਓ ਦੇ ਵਿੱਚ। salwar ਦੀ ਕਟਿੰਗ ਤੁਸੀਂ ਜਾ ਕੇ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਸ ਇਸ ਤਰ੍ਹਾਂ ਜਿਹੜਾ ਆਪਣਾ ਦੂਸਰਾ ਗੋਡਾ ਆਪਾਂ ਉਹਨੂੰ ਅਟੈਚ ਕਰ ਲਾਂਗੇ ਉਹਦੇ ਉੱਪਰ ਲਾਈਨਿੰਗ। ਹੁਣ ਜਿਹੜੀ ਲਾਈਨਿੰਗ ਅਟੈਚ ਕਰਨ ਤੋਂ ਬਾਅਦ 'ਚ ਆਪਾਂ ਇਹਨੂੰ ਜਿਹੜਾ ਨਾ ਗੋਡੇ ਨੂੰ ਇਹਦੇ ਉੱਪਰ ਜਿਹੜਾ ਆਪਾਂ ਕੁੰਦਿਆਂ ਦੇ ਨਾਲ ਅਟੈਚ ਕਰਾਂਗੇ, ਦੋਨੋਂ ਬਰਾਬਰ ਕਰਕੇ। ਇਹਨੂੰ ਨੀਚੇ ਅਟੈਚ ਕਰਨ ਲੱਗਣਾ ਹੈ, ਕਿਉਂਕਿ ਜੇ ਵੱਧ ਘਟਦਾ ਨਾ ਕੱਪੜਾ, ਉਹ ਉੱਪਰ ਜਾ ਕੇ ਫਿਰ ਉਹ ਹੋ ਜਾਂਦਾ, ਐਕਸਟਰਾ ਨਿਕਲ ਜਾਂਦਾ ਨਾ। ਹੁਣ ਆਪਾਂ ਇਹਦੇ ਉੱਪਰ ਸਿਲਾਈ ਲਾਵਾਂਗੇ। ਜਿਹੜੀ ਤੁਸੀਂ ਪਹਿਲਾਂ ਸਿਲਾਈ ਲਾਈ ਹੈ ਨਾ, ਉਹ ਸਿਲਾਈ ਦੇ ਉੱਪਰ ਆ ਉਹ ਆਪਣੇ ਅੰਦਰਲੀ ਸਾਈਡ ਨਹੀਂ ਰਹਿਣੀ ਜਾਣੀ ਚਾਹੀਦੀ, ਬਾਹਰ ਬਾਹਰ ਹੀ ਰਹਿਣੀ ਚਾਹੀਦੀ ਹੈ, ਨਹੀਂ ਫਿਰ ਤੁਹਾਨੂੰ ਉਹ ਸਿਲਾਈ ਬਾਅਦ 'ਚ ਉਧੇੜਨੀ ਪਊਗੀ, ਕਿਉਂਕਿ ਉਹ ਭੈੜੀ ਲੱਗੂ, ਬਾਹਰ ਜਿਹੀ ਦਿਖਾਈ ਦੇਊਗੀ। ਜਿਹੜੀ ਲਾਈਨਿੰਗ ਅਟੈਚ ਕਰਨ ਵੇਲੇ ਲਾਈ ਸੀ ਆਪਾਂ ਨੇ।
ਇਸ ਤਰ੍ਹਾਂ ਆਪਾਂ ਕੱਪੜੇ ਨੂੰ ਬਰਾਬਰ ਕਰਕੇ ਇਹਦੇ ਉੱਪਰ ਜਿਵੇਂ ਆਪਾਂ ਨਾਲ ਨਾਲ salwar ਦੇ ਗੋਡੇ ਅਟੈਚ ਕਰਦੇ ਨੇ ਨਾ ਬਿਨਾਂ ਲਾਈਨਿੰਗ ਵਾਲੇ ਦੇ, ਉਵੇਂ ਹੀ ਕਰਨੇ ਨੇ। ਇਸ ਤਰ੍ਹਾਂ ਜਿਹੜੇ ਨੇ ਹੁਣ ਆਪਾਂ ਦੋਨੇ ਗੋਡੇ ਨੇ ਜਿਹੜੇ ਆਪਸ 'ਚ ਇਹਦੇ ਨਾਲ ਅਟੈਚ ਕਰ ਲੈਣੇ ਨੇ। ਹੁਣ ਆਪਾਂ ਬੈਲਟ ਦੇ ਉੱਪਰ ਜਿਹੜੀ ਹੈ ਲਾਈਨਿੰਗ ਉਹ ਦੱਸਦੀ ਹਾਂ ਤੁਹਾਨੂੰ ਵੀ ਕਿਵੇਂ ਲਾਉਣੀ ਹੈ। ਵੈਸੇ ਇਹ 'ਤੇ ਬੈਲਟ 'ਤੇ ਆਹ ਲਾਈਨਿੰਗ ਅਟੈਚ ਕਰਨਾ ਤਾਂ ਆਸਾਨ ਹੀ ਹੈਗਾ। ਤੁਸੀਂ ਇਹਦਾ ਉਲਟਾ ਬੈਲਟ ਦੀ ਜਿਹੜੀ ਉਲਟੀ ਸਾਈਡ ਆ ਉਹ ਉੱਪਰ ਰੱਖਣੀ ਹੈ, ਲਾਈਨਿੰਗ ਦੀ ਜਿਹੜੀ ਸਿੱਧੀ ਸਾਈਡ ਹੈ ਉਹ ਉੱਪਰ ਰੱਖਣੀ, ਆਪਸ 'ਚ ਮਿਲਾ ਕੇ ਅਤੇ ਜਿਹੜੀਆਂ ਦੋਨੇ ਸਾਈਡ ਨੇ ਸਿਲਾਈਆਂ ਲਾ ਲਾ ਲੈਣੀਆਂ ਨੇ। ਇਹਦੇ ਵਿੱਚ ਜਿਹੜੀ ਮੇਨ ਗੱਲ ਹੈਗੀ ਉਹ ਮੈਂ ਤੁਹਾਨੂੰ ਸਿਲਾਈਆਂ ਲਾਉਣ ਤੋਂ ਬਾਅਦ 'ਚ ਦੱਸਦੀ ਹਾਂ। ਹੁਣ ਆਪਣੇ ਇਸ ਤਰ੍ਹਾਂ ਜਿਹੜੀ ਹੈ ਬੈਲਟ 'ਤੇ ਜਿਹੜੀ ਲਾਈਨਿੰਗ ਹੈ ਉਹ ਅਟੈਚ ਕਰ ਲਈ ਹੈਗੀ। ਇਹ ਦੋਨੋਂ ਸਾਈਡ ਆਪਾਂ ਨੇ ਸਿਲਾਈਆਂ ਲਾ ਲਈਆਂ ਨੇ, ਇਹ ਸਾਈਡ ਨਹੀਂ ਲਾਈਆਂ। ਹੁਣ ਨਾ ਕਿ ਆਪਾਂ ਨੇ ਕੀ ਕਰਨਾ ਨਾ, ਜਿੰਨੀ ਆਪਣੀ ਆਪਾਂ ਨੂੰ ਬੈਲਟ ਰੈਡੀ ਚਾਹੀਦੀ ਹੈ, ਜਿਵੇਂ ਪੰਜ ਇੰਚ ਰੈਡੀ ਚਾਹੀਦੀ ਹੈ, ਆਪਾਂ ਸਾਢੇ ਪੰਜ 'ਤੇ ਨਿਸ਼ਾਨ ਲਾ ਲਾਂਗੇ, ਕਿਉਂਕਿ ਜਿਹੜਾ ਅੱਧਾ ਇੰਚ ਹੈ ਉਹ ਸਿਲਾਈ ਦੇ ਵਿੱਚ ਚਲੇ ਜਾਊਗਾ ਨੀਚੇ। ਪੰਜ ਇੰਚ ਆਪਣੀ ਜਿਹੜੀ ਬੈਲਟ ਹੈ ਉਹ ਰੈਡੀ ਰਹਿ ਜੂਗੀ। ਹੁਣ ਇੱਕ ਆਪਾਂ ਨੇ ਜਦੋਂ ਹੁਣ ਇੱਕ ਭੈਣਾਂ ਨੂੰ ਨਾ ਕੀ ਪ੍ਰੋਬਲਮ ਆਉਂਦੀ ਹੈ, ਜਦੋਂ ਆਪਾਂ ਲਾਈਨਿੰਗ ਵਾਲੇ salwar ਦੇ ਵਿੱਚ ਵੀ ਨਾਲਾ ਪਾਉਂਦੇ ਹੈਗੇ, ਉਹ ਨਾ ਕਈ ਵਾਰ ਨਾਲਾ ਪਾਉਣ ਵਾਲੇ ਲਾਈਨਿੰਗ ਦੇ ਅੰਦਰ ਚਲੇ ਜਾਂਦੇ, ਨਾਲਾ ਪੈਂਦਾ ਅੱਗੇ ਖਿਸਕਦਾ ਹੀ ਨਹੀਂ ਹੈਗਾ, ਲਾਈਨਿੰਗ ਦੇ ਵਿੱਚ ਚਲੇ ਜਾਂਦਾ। ਉਹ ਪ੍ਰੋਬਲਮ ਦਾ ਸਲਿਊਸ਼ਨ ਆਪਾਂ ਨੇ ਕੀ ਕਰਨਾ ਹੈਗਾ ਨਾ, ਜਿੱਥੋਂ ਜਿਵੇਂ ਆਪਾਂ ਨੇ ਇੱਥੋਂ ਫੋਲਡ ਕਰਨੀ ਹੈ, ਇੰਨੀ ਫੋਲਡ ਕਰਨੀ ਹੈ, ਤੁਸੀਂ ਨਾ ਇਹਨੂੰ ਇੱਥੇ ਨਿਸ਼ਾਨ ਲਾ ਲਿਆ ਆਪਾਂ ਨੇ। ਹੁਣ ਇੱਥੇ ਆਪਾਂ ਨੇ ਇੱਕ ਐਵੇਂ ਸਿੱਧਾ ਇਹਨੂੰ ਰੱਖ ਕੇ ਐਵੇਂ ਪਹਿਲਾਂ ਫੋਲਡ ਕਰਨ ਤੋਂ ਪਹਿਲਾਂ ਸਿੱਧੀ ਸਿਲਾਈ ਲਾ ਲੈਣੀ ਹੈ ਇੱਕ ਐਵੇਂ ਪੂਰੀ ਤੇ ਬੈਲਟ ਤੇ, ਪੂਰੀ ਬੈਲਟ ਤੇ ਸਿਲਾਈ। ਇਹਦੇ ਨਾਲ ਕੀ ਹੋਊਗਾ ਨਾ, ਜਦੋਂ ਆਪਾਂ ਇਸ ਤਰ੍ਹਾਂ ਇਹਨੂੰ ਆਹ ਕਰ ਦਿਆਂਗੇ, ਫੋਲਡ ਕਰਾਂਗੇ। ਹੁਣ ਦੇਖੋ ਇਹਨੂੰ ਆਪਾਂ ਇੱਥੋਂ ਫੋਲਡ ਕਰਾਂਗੇ ਐਵੇਂ, ਇਹ ਜਿਹੜਾ ਆਪਣਾ ਨੇਫਾ ਬਣਾਵਾਂਗੇ, ਇਸ ਤਰ੍ਹਾਂ ਫੋਲਡ ਕਰਕੇ ਆਹ ਦੇਖੋ, ਸਿਲਾਈ ਆ ਜੂਗੀ, ਉੱਪਰ ਆ ਜੂਗੀ। ਇਹਦੇ ਨਾਲ ਕੀ ਜਦੋਂ ਆਪਾਂ ਨਾ ਇਹਦੇ ਵਿੱਚ ਨਾਲਾ ਪਾਵਾਂਗੇ ਤਾਂ ਜਿਹੜੀ ਇਹ laining ਇਹ ਕੱਪੜੇ ਦੇ ਨਾਲ ਹੀ ਅਟੈਚ ਹੋ ਰਹੂਗੀ, ਅਲੱਗ ਨਹੀਂ ਹੋਊਗੀ। ਉਹ ਕੀ ਹੁੰਦਾ ਨਾ, ਜਦੋਂ ਆਪਾਂ ਇਹ ਫੋਲਡ ਹੋ ਜਾਂਦੇ ਇੱਥੋਂ ਇੱਥੋਂ laining ਇਹਦੇ ਨਾਲੋਂ ਅਲੱਗ ਹੋ ਜਾਂਦੀ, ਤਾਂ ਕਰਕੇ ਉਹ ਆਪਣੇ ਜਦੋਂ ਨਾਲਾ ਪਾਉਂਦੇ ਉਹਦੇ ਵਿੱਚ ਅੜਕ ਜਾਂਦਾ ਹੈਗਾ, ਅੱਗੇ ਨਹੀਂ ਜਾਂਦਾ ਅਤੇ ਉਹਦੀ ਵੀ ਬਹੁਤ ਪ੍ਰੋਬਲਮ ਆਉਂਦੀ ਹੈ ਇਸ ਤਰ੍ਹਾਂ। ਹੁਣ ਜੇ ਤੁਸੀਂ ਇਸ ਤਰ੍ਹਾਂ ਸਿਲਾਈ ਲਾ ਲਓਗੇ ਤਾਂ ਇਹ ਸਿਲਾਈ ਲਾਉਣ ਦੇ ਨਾਲ ਤੁਹਾਨੂੰ ਇਹ ਦਿੱਕਤ ਨਹੀਂ ਆਊਗੀ। ਇਹ ਆਪਾਂ ਪੂਰੇ ਦੇ ਵਿੱਚ ਸਿਲਾਈ ਲਾ ਲਾਂਗੇ। ਹੁਣ ਇਹ ਆਪਾਂ ਨੇ ਸਿਲਾਈ ਪੂਰੀ ਬੈਲਟ 'ਤੇ ਲਾ ਲਈਏ। ਹੁਣ ਆਪਾਂ ਇਹ ਵਾਲੀ ਸਿਲਾਈ ਲਾਵਾਂਗੇ, ਜਿੰਨਾ ਆਪਣੀ ਬੈਲਟ ਆਪਾਂ ਨੂੰ ਰੈਡੀ ਚਾਹੀਦੀ ਉਹਦਾ ਨਿਸ਼ਾਨ ਲਾ ਕੇ ਇੱਥੇ ਸਿਲਾਈ ਲਾ ਲਾਂਗੇ। ਮੈਂ ਜਿਹੜਾ ਨਿਸ਼ਾਨ ਲਾਇਆ ਸੀ ਉੱਤੇ ਸਿਲਾਈ ਇਸ ਤੱਕ ਲੱਗੂਗੀ। ਇਹਨੂੰ ਦੁਬਾਰਾ ਫੇਰ ਪੱਕਾ ਕਰ ਦਾਂਗੇ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਇਸ ਤਰ੍ਹਾਂ ਖੋਲ੍ਹ ਕੇ ਇਹਨੂੰ ਐਵੇਂ ਮੋੜ ਲੈਣਾ ਇੱਥੋਂ। ਇਸੇ ਤਰ੍ਹਾਂ ਦੂਸਰੀ ਸਾਈਡ ਮੋੜ ਲਾਂਗੇ। ਇਸ ਤੋਂ ਬਾਅਦ 'ਚ ਜਿਹੜਾ ਆਪਾਂ ਉੱਪਰੋਂ ਇਹਦਾ ਬੈਲਟ ਦਾ ਜਿਹੜਾ ਨਿਫ ਹੈਗਾ ਉਹਨੂੰ ਮੋੜ ਦਾਂਗੇ।
ਇੱਥੋਂ ਆਹ ਸਿਲਾਈ ਆਪਾਂ ਸਟਾਰਟ ਕਰਾਂਗੇ ਤੇ ਪੂਰੇ ਦੇ ਵਿੱਚ ਸਿਲਾਈ ਇਸ ਤਰ੍ਹਾਂ ਆਪਣਾ ਲਾ ਦਾਂਗੇ। ਇਹਦੇ ਨਾਲ ਆਪਣਾ ਜਿਹੜਾ ਨੇਫਾ ਰੈਡੀ ਹੋ ਜਾਊਗਾ। ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਅੱਗੇ ਵੀ ਤੁਸੀਂ stitching ਬਾਰੇ ਕੁਛ ਵੀ ਸਿੱਖਣਾ ਹੋਵੇ ਤਾਂ ਕਮੈਂਟ ਕਰਿਆ ਕਰੋ, ਆਪਾਂ ਉਹਦੀ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਅੱਜ ਦੇ ਲਈ ਇੰਨਾ ਹੀ, thank you.